ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ। ਲੋ ਜੀ, ਅੱਜ ਆਪਾਂ ਪਲੈਟੀਨਾ ਦੇ ਬਹੁਤ ਸਾਰੇ ਭਾਂਡੇ ਲੈਣ ਆਏ ਹੋਏ ਆ, ਕਿਉਂਕਿ ਮੇਰਾ ਇੱਕ ਤਕਰੀਬਨ ਇੱਕ ਨਹੀਂ, ਬਹੁਤ ਸਾਰੇ ਪਾਰਸਲ ਨਿਕਲਦੇ ਰਹਿੰਦੇ ਨੇ, ਬਹੁਤ ਸਾਰੇ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਮੇਰਾ ਇੱਕ ਪਾਰਸਲ ਨਿਕਲਦਾ, ਉਹਦੇ 'ਚ ਮੈਂ ਸਾਰੀ ਜਾਣਕਾਰੀ ਦਿੰਦੀ ਆ। ਤਾਂ ਇਹ ਬਹੁਤ ਅੱਛੀ ਚੀਜ਼ਾਂ ਜੋ ਮੈਂ ਸੇਲ ਕਰ ਰਹੀ ਹਾਂ, ਤਾਂ ਕਿ ਇਹਨਾਂ ਨੂੰ ਮੈਨੂੰ ਦੇ ਫਿਰ ਇਹਨਾਂ ਨੂੰ ਦੇਖ ਕੇ ਨਾ ਵੀ ਹਾਂ ਵੀ ਇਹ ਕਿਸੇ ਨੇ ਮੰਗਵਾਏ ਆ ਹੋਰ ਦੀਦੀ ਨੇ, ਤਾਂ ਫਿਰ ਦੂਜੇ ਦੀਦੀ ਦਾ ਆਰਡਰ ਆਉਂਦਾ ਕਿ ਸਾਨੂੰ ਉਹੀਓ ਭਾਂਡੇ ਚਾਹੀਦੇ ਆ। ਕੁਛ ਚੇਂਜ ਹੋ ਜਾਂਦਾ, ਜਿਵੇਂ ਕਿ ਚੇਂਜ ਕਿਆ ਹੁੰਦਾ, ਹੁਣ ਮੈਂ ਤੁਹਾਨੂੰ ਦਿਖਾਨੀ ਆ। ਚੇਂਜ ਆ ਹੁੰਦਾ, ਜਿਵੇਂ ਕਿ ਆ ਦੇਖੋ, ਇਹ ਮੈਨੂੰ ਨਾ ਇਹ ਚੀਜ਼ ਬਹੁਤ ਪਸੰਦ ਹੈ, ਬਹੁਤ ਪਸੰਦ ਹੈ ਇਹ ਵੀ ਤੇ ਇਹ ਵੀ, ਇਹ ਕੁੰਡਿਆਂ ਵਾਲੀ। ਇੱਕ ਤਾਂ ਮੇਨ ਗੱਲ ਹੈ ਕਿ ਇਹਦੇ ਕੁੰਡੇ ਕਦੀ ਨਹੀਂ ਗਰਮ ਹੁੰਦੇ ਹੈਗੇ, ਕਦੇ ਵੀ ਗਰਮ ਨਹੀਂ ਹੁੰਦੇ ਹੈਗੇ ਇਹਦੇ ਕੁੰਡੇ, ਠੀਕ ਹੈ ਨਾ ਜੀ। ਤੇ ਇਹ ਵੀ ਦੁੱਧ ਉਬਾਲਣ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਜੇ ਅਸੀਂ ਮਤਲਬ ਕਿ ਇਹ ਚੀਜ਼ ਨਹੀਂ, ਅਸੀਂ ਇਸ ਚੀਜ਼ 'ਚ ਨਹੀਂ ਦੁੱਧ ਉਬਾਲਣਾ, ਫਿਰ ਦੁੱਧ ਉਬਾਲਣ ਵਾਸਤੇ ਇਹ ਠੀਕ ਹੈ। ਵੈਸੇ ਮੇਰੇ ਕੋਲ ਹੈਗਾ, ਪਰ ਜਿਹੜਾ ਮੇਰਾ ਨਾ ਉਹ ਤਕਰੀਬਨ ਬਹੁਤ ਸਾਲ ਬਹੁਤ ਸਾਲ ਪਹਿਲਾਂ, ਨਾਲੇ ਲੋਕਲ ਬ੍ਰਾਂਡ ਹੈ, ਪਰ ਮੇਰਾ ਇੰਨੀ ਵਧੀਆ, ਬਹੁਤ ਵਧੀਆ ਪਿਆ। ਇਹ ਤਾਂ ਹੈ ਵੀ ਅੱਛਾ ਟਰਾਈ ਪਲਾਈ ਦਾ, ਖਾਸ ਕਰਕੇ ਵਿਨੋਦ ਸਟੀਲ ਦਾ, ਔਰ ਹੈਵੀ ਵੀ ਬਹੁਤ ਜ਼ਿਆਦਾ ਹੈ। ਇਹਦੇ 'ਚ ਨਾ ਆਪਾਂ ਸਬਜ਼ੀ ਵੀ ਬਣਾ ਸਕਦੇ ਹਾਂ। ਪਲੈਟੀਨਾ ਦਾ ਮਤਲਬ ਹੈ ਖੀਰ ਬਣਾਓ, ਦੁੱਧ ਉਬਾਲੋ, ਸਬਜ਼ੀ ਬਣਾਓ, ਤੁਹਾਡੀ ਇੱਛਾ, ਤੁਸੀਂ ਜੋ ਮਰਜ਼ੀ ਬਣਾਉਣਾ। ਚਾਵਲ ਵੀ ਬਣਾ ਸਕਦੇ ਆ, ਨਮਕੀਨ ਚਾਵਲ, ਜਿਹੜੇ ਮਰਜ਼ੀ, ਤਾਂ ਕਿ ਨੀਚੇ ਨਹੀਂ ਲੱਗਦੇ। ਪਲੈਟੀਨਾ ਦਾ ਮਤਲਬ ਇਹੀ ਹੁੰਦਾ, ਠੀਕ ਹੈ ਨਾ ਜੀ। ਇਹਦੇ 'ਚ ਬਹੁਤ ਸਾਰੇ ਸਾਈਜ਼ ਆਪਾਂ ਨੂੰ ਤੁਹਾਨੂੰ ਦਿਖਾਉਂਗੀ ਮੈਂ, ਠੀਕ ਹੈ ਨਾ। ਤਕਰੀਬਨ ਵੈਸੇ ਆਪਾਂ ਕਿਹੜੇ ਕਿਹੜੇ ਸਾਈਜ਼ ਲੈ ਕੇ ਜਾਵਾਂਗੇ ਘਰ, ਉਹ ਮੈਂ ਤੁਹਾਨੂੰ ਘਰ ਜਾ ਕੇ ਨੈਕਸਟ ਇੱਕ ਹੋਰ ਬਲੌਗ ਬਣੇਗਾ, ਉਹਦੇ 'ਚ ਦੱਸਾਂਗੇ ਕਿ ਮੈਂ ਕਿਹੜੇ ਕਿਹੜੇ ਸਾਈਜ਼ ਲੈ ਕੇ ਆਈ ਹਾਂ। ਪਰ ਸਭ ਤੋਂ ਅਗਰ ਇਹਦੇ ਵਿੱਚ ਲੈਣਾ ਤਾਂ ਚੌਦਾਂ ਨੰਬਰ ਮਿਲੇਗਾ, ਜਿਹਦੇ 'ਚ ਸਿਰਫ ਕਿਲੋ ਦੁੱਧ ਆਏਗਾ। ਅਗਰ ਸਿਰਫ ਅਸੀਂ ਡੇਲੀ ਕਿਲੋ ਦੁੱਧ ਦੀ ਦਹੀਂ ਜਮਾਣੀ ਆ, ਤਾਂ ਉਸ ਪਰਪਸ ਦੇ ਲਈ ਇਹ ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ। ਸਗੋਂ ਮੈਂ ਆਪਣੇ ਲਈ ਦੇਖਦੀ ਸੀ, ਪਰ ਹੁਣ ਮੇਰੇ ਕੋਲ ਨਾ ਦੋ ਤਿੰਨ ਗੜਵੀਆਂ ਹੈਗੀਆਂ। ਐ ਤਾਂ ਭਾਂਡਿਆਂ ਦਾ ਜਿੰਨਾ ਮਰਜ਼ੀ ਹੈ ਨਾ ਉਹ ਕਰੀ ਚਲੋ, ਬਸ ਗੱਲ ਹੁੰਦੀ ਹੈ ਸਾਰੀ ਸ਼ੌਂਕ ਦੀ। ਮੈਨੂੰ ਇੰਨਾ ਕੁ ਜ਼ਿਆਦਾ ਸ਼ੌਂਕ ਹੈ, ਸ਼ੌਂਕ ਹੈ ਤੁਹਾਡੇ ਲਈ ਸਮਾਨ ਖਰੀਦਣ ਦਾ ਤੇ ਸ਼ੌਂਕ ਹੈ ਕੁਛ ਆਪਣੇ ਲਈ ਵੀ ਲੈਣ ਦਾ, ਪਰ ਹਜੇ ਮੇਰਾ ਸਰ ਰਿਹਾ। ਪਰ ਮੈਨੂੰ ਕਦੀ ਵੀ ਲੈ ਕੇ ਜਾਊਂਗੀ, ਮੈਂ ਇਹ ਵਾਲਾ ਲੈ ਕੇ ਜਾਊਂਗੀ, ਮੈਨੂੰ ਬਹੁਤ ਪਿਆਰਾ ਲੱਗਦਾ। ਇਸ ਤੋਂ ਥੋੜ੍ਹਾ ਜਿਹਾ ਸਾਈਜ਼ ਵੱਡਾ ਤੇ ਅੱਜ ਤੋਂ ਤੀਹ ਸਾਲ ਪਹਿਲਾਂ ਦਾ ਹੋਊਗਾ ਕਿਤੇ, ਮੰਮੀ ਨੇ ਮੈਨੂੰ ਦਿੱਤਾ ਸੀਗਾ, ਮੇਰੇ ਸਾਸੂ ਮਾਂ ਨੇ, ਤੇ ਹੁਣ ਤਾਂ ਉਹ ਬਹੁਤ ਘਸ ਗਿਆ, ਬਹੁਤ ਜ਼ਿਆਦਾ ਘਸ ਗਿਆ, ਕਿਉਂਕਿ ਡੇਲੀ ਯੂਜ਼ ਹੋ ਰਿਹਾ। ਪਰ ਇਹ ਇਹ ਪਲੈਟੀਨਾ, ਮੇਰੇ ਕੋਲ ਪਲੈਟੀਨਾ ਦਾ ਨਹੀਂ ਹੈਗਾ, ਮੈਨੂੰ ਪਲੈਟੀਨਾ ਦਾ ਬੜਾ ਸ਼ੌਂਕ ਹੈ। ਤੇ ਮੈਂ ਦੇਖ ਕਿਉਂਕਿ ਇਹ 'ਚ ਸੇ ਸੇਮੀਆਂ ਵਗੈਰਾ ਵੀ ਬਣਾ ਸਕਦੇ ਹਾਂ ਆਪਾਂ, ਠੀਕ ਹੈ ਨਾ ਜੀ।
या इकट्ठे ही बना लेना।
ਲਓ ਦੀਦੀ, ਇਹ ਹੈਗੀਆਂ ਜੀ ਨਮਕਦਾਨੀਆਂ। ਇੱਕ ਦੋ ਬਲੂ ਕਲਰ ਚ ਆਣਗੀਆਂ, ਇੱਕ ਬਲੈਕ ਕਲਰ ਚ ਆਏਗੀ। ਆ ਜੀ, ਆ ਲਓ ਜੀ, ਇਹ ਦੀ ਮੈਂ ਸਟੀਲ ਵਾਲੀ ਦੀ ਵੀ ਭੇਜੂੰਗੀ ਬਣਾ ਕੇ, ਪਹਿਲਾਂ ਤੁਸੀਂ ਵੁਡਨ ਵਾਲੀ ਦੇਖ ਲਓ, ਠੀਕ ਹੈ ਨਾ ਜੀ। ਤੇ ਵੁਡਨ ਚ ਨਾ ਇਹ ਤਾਂ ਚਪਾਤੀ ਬਾਕਸ ਹੈ ਜੀ, ਇਹ ਹੋ ਗਈਆਂ ਉਹ, ਠੀਕ ਹੈ ਨਾ ਜੀ। ਤੇ ਇੱਕ ਆਹ ਵਾਲਾ, ਮੈਨੂੰ ਇਹ ਵਾਲਾ ਡਿਜ਼ਾਈਨ ਵੀ ਬੜਾ ਪਿਆਰਾ ਲੱਗਦਾ। ਔਰ ਮੇਨ ਗੱਲ ਹੈ ਨਾ, ਜਿਹੜੀ ਇਹਦੀ ਕਟੋਰੀ ਹੈ ਨਾ, ਇਹਦੀ ਕਟੋਰੀ ਹੈ ਨਾ ਦੀਦੀ, ਇਹ ਉਹਦੇ ਨਾਲੋਂ ਵੀ ਜ਼ਿਆਦਾ ਫਿਨਿਸ਼ਿੰਗ 'ਚ ਬਣਾਈ ਹੋਈ ਹੈ ਬਣਾਉਣ ਵਾਲੇ ਨੇ। ਤੇ ਇੱਕ ਮੇਨ ਗੱਲ ਹੈ ਕਿ ਇੱਕ ਦੋ ਤਿੰਨ ਚਾਰ ਪੰਜ ਛੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠਵੀਂ ਹੈ ਨਮਕ ਦੀ ਕਟੋਰੀ। ਨਮਕ ਦੀ, ਕਿਉਂਕਿ ਨਮਕ ਦੀ ਯੂਜ਼ ਜ਼ਿਆਦਾ ਵਰਤੋਂ ਹੁੰਦੀ ਹੈ, ਨਮਕ ਦੀ ਕਟੋਰੀ ਵੀ ਇਹਨਾਂ ਨੇ ਥੋੜੀ ਬੜੀ ਬਣਾਈ ਹੋਈ ਹੈ, ਠੀਕ ਹੈ ਨਾ ਜੀ। ਤੇ ਇਹ ਬਹੁਤ ਓਲਡ ਲੁੱਕ ਦੀ ਬਣਾਈ ਹੋਈ ਹੈ, ਜਿਵੇਂ ਕਿ ਬਹੁਤ ਪੁਰਾਣੇ ਸਮਿਆਂ ਦੇ ਵਿੱਚ ਹੁੰਦਾ ਤਾਂ ਇਹ ਐਵੇਂ ਦੀ ਹੈ ਜੀ। ਔਰ ਸਾਈਜ਼ ਵੀ ਥੋੜਾ ਦੂਜੀ ਨਾਲੋਂ ਥੋੜਾ ਜਿਹਾ ਵੱਡਾ ਸਾਈਜ਼ ਹੈ ਇਹਦਾ, ਜਿਵੇਂ ਕਿ ਇੱਕ ਵਾਰੀ ਨਮਕ ਮਿਰਚ ਇੱਕ ਵਾਰੀ ਪਾ ਦਿਓ ਤਾਂ ਕਾਫੀ ਟਾਈਮ ਚੱਲ ਜੇਗਾ, ਠੀਕ ਹੈ ਨਾ ਜੀ। ਇਹ ਵੀ ਨਮਕਦਾਨੀ ਹੈ, ਇਹਦੀ ਕਟੋਰੀ ਨਾ ਇਹ ਇਹ ਵਾਲੀ ਹੈ ਜੀ, ਇੱਕ ਇਹ ਵਾਲਾ, ਇਹਦਾ ਵੀ ਸਾਈਜ਼ ਬਹੁਤ, ਇਹਦਾ ਤਾਂ ਬਹੁਤ ਜ਼ਿਆਦਾ ਡੀਪ ਸਾਈਜ਼ ਹੈ ਇਸ ਕਟੋਰੀ ਦਾ ਤਾਂ ਜੀ, ਠੀਕ ਹੈ ਨਾ। ਤੇ ਇਹਦਾ ਉੱਪਰ ਤੇ ਆਹ ਲੰਬਾ ਜਿਹਾ ਡੁੰਡਣੂ ਜਿਹਾ ਫੜਨੇ ਵਾਲਾ, ਔਰ ਇਹ ਚਪਾਤੀ ਬਾਕਸ ਹੈ ਜੀ। ਬਾਕੀ ਜਿਹੜੀ ਕਹੋਗੇ ਮੈਂ ਉਹੀ ਲੈ ਲੂੰਗੀ। ਮੈਂ ਹੁਣ ਤੁਹਾਨੂੰ ਇਹਦਾ ਛੋਟਾ ਜਿਹਾ ਕਲਿੱਪ ਬਣਾ ਕੇ ਭੇਜ ਦਿੰਦੀ ਹਾਂ ਜੀ। ਹੁਣ ਆਪਾਂ ਆ ਗਏ ਟਰੇਆਂ ਵਾਲੇ ਸੈਕਸ਼ਨ ਦੇ ਵਿੱਚ, ਠੀਕ ਹੈ। ਟਰੇਆਂ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਹੋਈ ਆਪਾਂ ਨੂੰ, ਬਹੁਤ ਵੱਡੀ ਡਿਮਾਂਡ ਆਈ ਹੋਈ ਆ, ਕਿਉਂਕਿ ਉਹ ਦੀਦੀ ਉਹਨਾਂ ਦਾ ਹੈਗਾ ਜੀ ਹੋਟਲ, ਉਹਨਾਂ ਨੂੰ ਥੋੜੇ ਬਿਗ ਸਾਈਜ਼ ਦੇ ਵਿੱਚ ਟਰੇ ਚਾਹੀਦੀ ਹੈ ਫੋਰਨ ਕੰਟਰੀ ਦੇ ਵਿੱਚ। ਤੇ ਪਰ ਮੈਂ ਆਖਿਆ ਮੈਂ ਸਾਰੇ ਤਰ੍ਹਾਂ ਦੀ ਹੀ ਵੀਡੀਓ ਬਣਾਉਂਗੀ, ਜੋ ਤੁਹਾਨੂੰ ਅੱਛੀ ਲੱਗੇ ਤੁਸੀਂ ਉਹ ਵਾਲੀ ਮੰਗਵਾ ਲਿਓ, ਠੀਕ ਹੈ ਜੀ। ਆ ਲਓ ਜੀ, ਵੁਡਨ ਦੇ ਵਿੱਚ ਟਰੇਆਂ ਦੇਖੋ ਇਹ ਆ ਗਈਆਂ। ਇਹ ਇਸ ਮਤਲਬ ਕਿ ਇਹ ਸ਼ੇਪ ਕਿਹੜੀ ਹੈ, ਬੋਟ ਸ਼ੇਪ, ਇਹ ਬੋਟ ਸ਼ੇਪ ਦੇ ਵਿੱਚ ਆਈ ਹੈ। ਔਰ ਦੇਖੋ ਇਹ ਉੱਪਰ ਡਿਜ਼ਾਈਨਿੰਗ ਆ, ਕਿਤੇ ਨਹੀਂ ਜਾਂਦੀਆਂ ਹੈਗੀਆਂ। ਬਹੁਤ ਸਾਲ ਪਹਿਲਾਂ ਵੀ ਮੈंने ਲੈ ਕੇ ਇੱਕ ਭੈਣ ਨੂੰ ਭੇਜੀਆਂ ਸੀਗੀਆਂ, ਉਹਨਾਂ ਨੇ ਵੁਡਨ ਦੀਆਂ ਟਰੇਆਂ ਮੰਗਵਾਈਆਂ ਸੀ। ਇਹਦੇ 'ਚ ਕਾਫੀ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਫੜਨ ਦੀ ਸਪੇਸ ਵੀ ਅੱਛੀ ਹੈ। ਤੇ ਕੁਛ ਇਹ ਹੈ ਜੀ। ਹਲੋ ਜੀ, ਮੈਂ ਕਿਹਾ ਮੈਂ ਛੋਟੇ ਵੱਡੇ ਸਾਰੇ ਸਾਈਜ਼ 'ਚ ਹੀ ਬਣਾਉਂਗੀ, ਤੁਹਾਨੂੰ ਜਿਹੜਾ ਠੀਕ ਲੱਗੇ ਤੁਸੀਂ ਉਹ ਵਾਲੀ ਮੰਗਵਾ ਲਿਓ। ਇਹ ਕਿਤੇ ਕਿਤੇ ਦੋ ਪੀਸ ਦਾ ਸੈੱਟ ਹੈ, ਕਿਤੇ ਕਿਤੇ ਤਿੰਨ ਪੀਸਾਂ ਦਾ ਸੈੱਟ ਹੈ ਜੀ।
ਆ ਨੀਚੇ ਬਹੁਤ ਬਿਗ ਸਾਈਜ਼ ਹੈ ਸਾਰੇ। ਆ ਬਲੈਕ ਐਂਡ ਵਾਈਟ ਕਿੰਨਾ ਪਿਆਰਾ, ਅੱਛਾ ਲੱਗ ਰਿਹਾ। ਇਹ ਵੀ ਡਿਜ਼ਾਈਨ ਸੋਹਣਾ। ਲਓ ਜੀ, ਇਹ ਵੀ ਦੀਦੀ ਪਲੈਟੀਨਾ ਦਾ ਹੀ ਹੈ ਤਵਾ। ਗੱਲ ਕਰਦੇ ਕਰਦੇ ਭੁੱਲ ਜਾਂਦੇ। ਇਹ ਵੀ ਪਲੈਟੀਨਾ ਦਾ ਹੀ ਤਵਾ ਜੀ, ਪੂਰਾ ਸਟੀਲ ਦਾ ਜੀ ਔਰ ਪੂਰਾ ਹੈਵੀ ਦੇ ਵਿੱਚ। ਤਕਰੀਬਨ ਇਹ ਨਾ ਚਿੱਲੇ ਦੇ ਲਈ ਔਰ ਡੋਸੇ ਦੇ ਲਈ ਹੀ ਸਪੈਸ਼ਲਿਸਟ ਸਪੈਸ਼ਲ ਹੈ ਇਹ। ਸਾਈਜ਼ ਇਹ ਵੱਡਾ ਸਾਈਜ਼ ਹੈ, ਠੀਕ ਹੈ, ਦੇਖ ਲਓ, ਐਨ ਫੁੱਲ ਹੈਵੀ ਹੈ। ਤੇ ਇੱਕ ਸਾਈਜ਼ ਇਸ ਤੋਂ ਥੋੜਾ ਛੋਟਾ ਹੈ। ਇਹਦੀ ਬਿਲਕੁਲ ਜਿਹੜੀ ਸਪੇ ਉਹ ਹੈ, ਸ਼ੇਪ ਹੈ, ਇਹ ਬਿਲਕੁਲ ਪਲੇਨ ਹੈ, ਮਤਲਬ ਕਿ ਇਸ 'ਚ ਥੋੜੀ ਜਿਵੇਂ ਕਿ ਕਿਨਾਰੀ ਬਣੀ ਵੀ ਹੈ। ਆ ਦੇਖੋ, ਇਸ 'ਚ ਕਿਨਾਰੀ ਬਣੀ ਵੀ ਹੈ ਔਰ ਇਸ 'ਚ ਕਿਨਾਰੀ ਨਹੀਂ ਬਣੀ ਵੀ ਹੈਗੀ। ਆ ਦੇਖੋ, ਹੈ ਸੇਮ ਕੁਆਲਿਟੀ ਹੈ, ਪਰ ਥੋੜਾ ਥੋੜਾ ਡਿਜ਼ਾਈਨਿੰਗ ਦੇ ਵਿੱਚ ਫਰਕ ਹੈ। ਮੈਨੂੰ ਇਹ ਵਾਲਾ ਪਸੰਦ ਆਇਆ ਤੁਹਾਡੇ ਲਈ ਵੀ ਇਹ ਵਾਲਾ ਬਿਲਕੁਲ ਓਕੇ ਹੈ, ਕਿਉਂਕਿ ਅਗਰ ਡੋਸਾ ਬਣਾਉਣਾ ਤਾਂ ਚਿੱਲਾ ਵੀ ਬਣਾਉਣਾ, ਕਈ ਵਾਰੀ ਆਪਾਂ ਸਾਈਜ਼ ਥੋੜਾ ਬੜਾ ਵੀ ਰੱਖ ਲੈਂਦੇ ਆ ਔਰ ਬੜੇ ਦੇ ਵਿੱਚ ਹੈ ਨਾ ਪਲਟਣਾ ਪੁਲਟਣਾ ਵੀ ਠੀਕ ਰਹਿੰਦਾ ਇਹ ਹੈ। ਔਰ ਸਾਈਡਾਂ 'ਚ ਐਵੇਂ ਬਾਹਰ ਵੀ ਨਹੀਂ ਗਿਰੇਗਾ, ਅਗਰ ਗਿਰੇਗਾ ਨਾ ਇਹਦੇ ਵਿੱਚ ਹੀ ਰਹੇਗਾ, ਕਿਉਂਕਿ ਇਹ ਥਾਲੀ ਦੀ ਤਰ੍ਹਾਂ ਉੱਪਰ ਨੂੰ ਹੈ। ਲੋ ਜੀ, ਹੁਣ ਆਪਾਂ ਆ ਗਏ ਤਵਿਆਂ ਵਾਲੀ ਸਾਈਡ। ਤਵੇ ਇਸ ਵਾਰ ਆਪਾਂ ਲੈਂਗੇ ਜੀ ਬਿਲਕੁਲ ਪਲੈਟੀਨਾ ਦੇ ਔਰ ਸਟੀਲ ਦੇ, ਵਿਨੋਦ ਦੇ ਜੀ। ਵੈਸੇ ਆਪਾਂ ਪਹਿਲਾਂ ਵੀ ਵਿਨੋਦ ਦੇ ਹੀ ਕਰਦੇ ਹਾਂ, ਪਰ ਪਹਿਲਾਂ ਸਟੀਲ ਦੇ ਨਹੀਂ ਕਰਦੇ ਨਾ, ਹੁਣ ਆਪਾਂ ਪ੍ਰੋਪਰ ਸਟੀਲ ਦੇ ਹੀ ਲਵਾਂਗੇ। ਤੇ ਇਹਦਾ ਸਾਈਜ਼ ਦੇਖੋ ਥੋੜਾ ਵੱਡਾ ਹੈ, ਠੀਕ ਹੈ ਨਾ ਜੀ। ਅਗਰ ਕਸਟਮਰ ਦੀ ਜਿਹੋ ਜਿਹੀ ਬਾਕੀ ਡਿਮਾਂਡ ਆਂਦੀ, ਆਪਾਂ ਚੀਜ਼ ਉਹੀ ਜਿਹੀ ਲੈਂਦੇ ਹਾਂ, ਠੀਕ ਹੈ ਨਾ। ਤੇ ਇਹ ਇਹਦਾ ਸਾਈਜ਼ ਥੋੜਾ ਵੱਡਾ ਹੈ, ਡੋਸਾ ਬਣਾਉਣ ਵਾਸਤੇ, ਚਿੱਲਾ ਬਣਾਉਣ ਵਾਸਤੇ ਠੀਕ ਹੈ। ਅਗਰ ਇਹਦੇ ਤੇ ਨਾ ਵੈਸੇ ਆਪਾਂ ਨੇ ਜਿਵੇਂ ਕਿ ਆਪਾਂ ਨੂੰ ਘਰ 'ਚ ਚਾਹੀਦਾ ਡੋਸਾ ਬਣਾਉਣ ਵਾਸਤੇ ਔਰ ਚਿੱਲਾ ਬਣਾਉਣ ਵਾਸਤੇ, ਤਾਂ ਫਿਰ ਇਹਨੂੰ ਇੱਕੋ ਹੀ ਪਰਪਸ ਦੇ ਲਈ ਯੂਜ਼ ਯੂਜ਼ ਕਰੋ ਜੀ। ਅਸੀਂ ਵੈਸੇ ਤਾਂ ਕਿਤੇ ਨਹੀਂ ਜਾਂਦਾ, ਚਾਹੇ ਰੋਟੀ ਬਣਾਓ, ਜੋ ਮਰਜ਼ੀ ਬਣਾਓ, ਪਰ ਫਿਲਹਾਲ ਨਾ ਫਿਰ ਥੋੜਾ ਜਿਹਾ ਨਾ ਆਇਲ ਜ਼ਿਆਦਾ ਖਾਣ ਲੱਗ ਜਾਂਦਾ ਜੇ ਡੇਲੀ ਯੂਜ਼ ਦੇ ਵਿੱਚ ਅਸੀਂ ਇਹਦੇ ਤੇ ਰੋਟੀ ਬਣਾਵਾਂਗੇ, ਠੀਕ ਹੈ। ਅਗਰ ਅਸੀਂ ਸਿਰਫ ਦੋ ਆਈਟਮਾਂ ਦੇ ਲਈ ਹੀ ਇਹਨੂੰ ਯੂਜ਼ ਕਰਾਂਗੇ ਤਾਂ ਕਿਤੇ ਨਹੀਂ ਸਾਲੋਂ ਸਾਲ ਜਾਂਦਾ। ਬਾਕੀ ਪਲੈਟੀਨਾ ਹੈ, ਤੁਹਾਨੂੰ ਪਤਾ ਹੀ ਹੈ ਪਲੈਟੀਨਾ ਦਾ ਤਾਂ ਨਾਮ ਹੀ ਹੈ, ਔਰ ਖਾਸ ਕਰਕੇ ਵਿਨੋਦ ਦਾ ਤਾਂ ਸੌਰੀ ਵਿਨੋਦ ਦਾ ਤਾਂ ਨਾਮ ਹੀ ਹੈ ਔਰ ਉੱਪਰ ਤੇ ਹੈ ਪਲੈਟੀਨਾ, ਠੀਕ ਹੈ। ਸ਼ੇਪ ਦੋ ਆਣਗੀਆਂ, ਇਹ ਥੋੜਾ ਆਏਗੀ ਜੀ ਸ਼ੇਪ ਥਾਲੀ ਦੀ, ਜਿਵੇਂ ਕਿ ਥਾਲੀ ਦੀ ਹੁੰਦੀ ਹੈ, ਤੇ ਇਹ ਵਾਲੀ ਸ਼ੇਪ ਆਏਗੀ ਬਿਲਕੁਲ ਫਲੈਟ, ਜਿਵੇਂ ਕਿ ਇੱਕ ਛੋਟੀ ਪਲੇਟ ਦੀ ਹੁੰਦੀ ਹੈ, ਠੀਕ ਹੈ ਨਾ ਜੀ। ਪਰ ਆਪਾਂ ਬੜਾ ਸਾਈਜ਼ ਲਵਾਂਗੇ। ਤੇ ਅੱਜ। ਬਾਕੀ ਹੁਣ ਇੱਧਰ ਦਿਖਾ ਦਈਏ ਤੁਹਾਨੂੰ ਨਮਕਦਾਨੀ। ਇਹ ਆ ਗਈ ਜੀ ਸਟੀਲ ਦੀ ਨਮਕਦਾਨੀ। ਆ ਦੇਖੋ, ਸਟੀਲ ਦੀ ਨਮਕਦਾਨੀ ਦਾ ਵੀ ਬਹੁਤ ਜ਼ਿਆਦਾ ਫਾਇਦਾ, ਬਹੁਤ ਜ਼ਿਆਦਾ ਵਧੀਆ। ਔਰ ਇਹਦੀ ਜਿਹੜੀ ਕਟੋਰੀ ਹੈ, ਕਟੋਰੀ ਦਾ ਵੀ ਸਾਈਜ਼ ਬੜਾ। ਔਰ ਇਹਦਾ ਜਿਹੜਾ ਇਹਦੀ ਲੀਡ ਆਏਗੀ, ਇਹ ਆਏਗੀ ਜੀ ਕੰਚ ਦੀ। ਇਹ ਤਾਂ ਉੱਪਰ ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਇੱਕ ਮਿੰਟ, ਫੋਨ ਆ ਗਿਆ। ਲਓ ਦੀਦੀ, ਇਹ ਨਾ ਕੰਚ ਦਾ ਢੱਕਣ ਹੈ ਦੀਦੀ ਇਸ ਦੇ ਉੱਪਰ। ਨਮਕਦਾਨੀ ਦੀ ਹਰ ਇੱਕ ਚੀਜ਼ ਦਾ ਨਾਮ ਭੁੱਲ ਜਾਂਦੀ ਹਾਂ ਗੱਲ ਕਰਦੇ ਕਰਦੇ, ਨਾਲੇ ਚੀਜ਼ ਬਿਲਕੁਲ ਸਾਹਮਣੇ ਪਈ ਹੁੰਦੀ ਹੈ। ਤੇ ਮੈਨੂੰ ਨਾ ਇਹ ਵਾਲੀ ਪਸੰਦ ਆਈ ਹੈ ਤੁਹਾਡੇ ਲਈ, ਕਿਉਂਕਿ ਇਹਦੀ ਜਿਹੜੀ ਕਟੋਰੀ ਦਾ ਸਾਈਜ਼ ਹੈ ਨਾ, ਇਹ ਵੱਡਾ ਹੈ। ਜਿਵੇਂ ਕਿ ਕਿਚਨ 'ਚ ਨਾ ਖਤਮ ਹੋਇਆ ਹੀ ਰਹਿੰਦਾ ਫਿਰ ਸਮਾਨ, ਫਿਰ ਆਪਾਂ ਵੱਡੇ ਡੱਬਿਆਂ 'ਚ ਛੋਟੀਆਂ ਕਟੋਰੀਆਂ 'ਚ ਪਾਉਂਦੇ ਹਾਂ ਨਾ, ਫਿਰ ਆਸਾਨੀ ਰਹਿੰਦੀ ਹੈ। ਇਹਦੇ 'ਚ ਕਾਫੀ ਟਾਈਮ ਤੱਕ ਜਿਵੇਂ ਕਿ ਚੱਲ ਜੇਗਾ, ਹਫਤਾ, ਦਸ ਦਿਨ, ਪੰਦਰਾਂ ਦਾ ਬਾਰਾਂ, ਦਸ ਬਾਰਾਂ ਦਿਨ ਆਰਾਮ ਨਾਲ ਨਮਕ ਮਿਰਚ। ਤੇ ਇਹ ਵਾਲਾ ਸਾਈਜ਼ ਲੈ ਰਹੀ ਹਾਂ ਦੀਦੀ ਇਹ। ਅੱਛਾ, ਜਿਹੜਾ ਇਹਦਾ ਢੱਕਣ ਹੈ ਨਾ, ਇਹ ਹਲੇ ਨਾ ਇਹਦੇ ਤੇ ਇਹਨਾਂ ਨੇ ਪਰਤ ਚੜਾਈ ਹੋਈ ਹੈ। ਇਹਦਾ ਜਿਹੜਾ ਢੱਕਣ ਪ੍ਰੋਪਰ ਪਿਓਰ ਕੰਚ ਦਾ ਹੀ ਰਹੇਗਾ, ਠੀਕ ਹੈ ਨਾ ਜੀ? ਕੋਈ ਟੁੱਟੇਗਾ ਨਹੀਂ, ਕੁਛ ਨਹੀਂ ਹੋਏਗਾ। ਪੂਰੀ ਸਪੇਸ ਦੇ ਵਧੀਆ ਤਰੀਕੇ ਨਾਲ ਭੇਜਾਂਗੇ, ਕਿਉਂਕਿ ਪਹਿਲਾਂ ਵੀ ਪਿਛਲੇ ਮਤਲਬ ਕਿ ਦੋ ਟੂ ਮੰਥ ਪਹਿਲਾਂ ਆਪਾਂ ਨੇ ਇਹਦੇ ਨਾਲ ਦੀਆਂ ਹੀ ਭੇਜੀਆਂ। ਜੇ ਪ੍ਰੋਪਰ ਸਟੀਲ ਦੇ ਢੱਕਣ ਵਾਲੀ ਲੈਣੀ ਹੈ, ਬਿਲਕੁਲ ਦੋ ਢੱਕਣ ਹੋਣਗੇ। ਉਹਦਾ ਸਾਈਜ਼ ਨਾ ਬਹੁਤ ਜ਼ਿਆਦਾ ਛੋਟਾ ਆ ਰਿਹਾ ਅੱਜ, ਹੈ ਨਹੀਂ। ਫਿਰ ਜਦੋਂ ਤੱਕ ਤੁਹਾਡਾ ਪਾਰਸਲ ਨਿਕਲ ਜੇਗਾ, ਉਸ ਤੋਂ ਕਾਫੀ ਟਾਈਮ ਬਾਅਦ ਆਏਗਾ ਕਹਿੰਦੇ। ਉਹ ਪਈ ਆ ਇਹ ਵਾਲੀ, ਇਹਦੇ ਢੱਕਣ ਦੋ ਰਹਿਣਗੇ, ਪਰ ਸਾਈਜ਼ ਨਾ ਬਹੁਤ ਜ਼ਿਆਦਾ ਛੋਟਾ ਹੈ, ਤਾਂ ਫੈਮਿਲੀ ਦੇ ਅਕੋਰਡਿੰਗ ਥੋੜਾ ਰਹੇਗਾ। ਇਹ ਵੀ ਕਿਤੇ ਨਹੀਂ ਜਾਂਦਾ ਹੈਗਾ। ਐਵੇਂ ਨਾ ਸੋਚੋ ਵੀ ਇਹਦੇ ਸਕ੍ਰੈਚ ਹੈ, ਇਹਦੇ ਇਹਦੇ ਉੱਤੇ ਉਤਰਿਆ, ਉਤਾਰਨਾ ਪਏਗਾ ਤੁਹਾਨੂੰ ਇਹ। ਫਿਰ ਬਿਲਕੁਲ ਓਕੇ ਪਲੇਨ ਉਹ ਟਰਾਂਸਪੇਰੈਂਟ ਜੋ ਹੋਏਗਾ ਉਹ ਨਿਕਲ ਜੇਗਾ, ਠੀਕ ਹੈ ਨਾ ਜੀ? ਔਰ ਹਾਂਡੀ ਸਟਾਈਲ ਹੈ, ਇਹ ਵੀ ਵਿਨੋਦ ਦੀ ਹੈ, ਠੀਕ ਹੈ ਨਾ ਜੀ? ਸਟੇਨਲੈਸ ਸਟੀਲ ਕਰਾਫਟ, ਠੀਕ ਹੈ। ਤੇ ਇਹ ਵਾਲੀ ਮੈਨੂੰ ਤੁਹਾਡੇ ਲਈ ਪਸੰਦ ਆਈ ਹੈ, ਬਹੁਤ ਵਧੀਆ ਚੀਜ਼ ਹੈ ਜੀ ਇਹ ਵੀ, ਬਹੁਤ ਜ਼ਿਆਦਾ ਵਧੀਆ। ਲੋ ਦੀਦੀ, ਇਹਦਾ ਕੋਲੀ ਦਾ ਸਾਈਜ਼ ਵੀ ਠੀਕ ਹੈ ਔਰ ਉਹਦੇ ਨਾਲੋਂ ਨਾ ਛੋਟੀ ਆ, ਜ਼ਿਆਦਾ ਛੋਟੀ ਵੀ ਨਹੀਂ, ਮੀਡੀਅਮ ਸਾਈਜ਼ ਹੈ ਔਰ ਜ਼ਿਆਦਾ ਸਪੇਸ ਵੀ ਨਹੀਂ ਰੋਕੇਗੀ। ਇਹ ਵਾਲਾ ਸਾਈਜ਼ ਬਿਲਕੁਲ ਓਕੇ ਹੈ ਜੀ। ਇਹ ਵਾਲੀ ਸੋਚ ਰਹੀ ਕਿ ਇਹ ਵਾਲੀ ਮੈਂ ਤੁਹਾਡੀ ਕਰ ਦਿੰਦੀ ਹਾਂ। ਜ਼ਿਆਦਾ ਛੋਟੀ ਦਾ ਵੀ ਕੋਈ ਫਾਇਦਾ ਨਹੀਂ ਔਰ ਜ਼ਿਆਦਾ ਵੈਸੇ ਬੜੀ ਦਾ ਵੀ ਕੋਈ ਫਾਇਦਾ ਨਹੀਂ। ਇਹ ਮੀਡੀਅਮ ਹੈ, ਇਹ ਵਾਲੀ ਮੈਨੂੰ ਬਿਲਕੁਲ ਠੀਕ ਲੱਗ ਰਹੀ ਹੈ ਜੀ। ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਅੱਜ ਥੋੜੀ ਜਿਹੀ ਕਾਹਲੀ ਹੈ ਵੈਸੇ, ਕਿਉਂਕਿ ਭਾਈ ਨਾ ਬਾਹਰ ਖੜਾ ਡੀਐਚਐਲ ਵਾਲਾ। ਇਹ ਸਮਾਨ ਨਾ ਹੁਣੇ ਲਿਆਂਦਾ ਤੇ ਹੁਣੇ ਅਸੀਂ ਪਾਰਸਲ ਲਾਣਾ, ਕਿਉਂਕਿ ਦੀਦੀ ਉਹਨਾਂ ਨੇ ਫਿਲਹਾਲ ਪਹਿਲਾਂ ਸਾਡੇ ਤੋਂ ਭਾਂਡੇ ਹੀ ਮੰਗਵਾਏ ਆ, ਠੀਕ ਹੈ ਨਾ ਜੀ? ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਨਾ ਇਹ ਇਹਦੇ 'ਚ ਨਾ ਜੀ, ਇਹ ਬਹੁਤ ਵਧੀਆ ਚੀਜ਼ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਇਹ ਚੀਜ਼ ਤਾਂ ਵਾਕਈ, ਔਰ ਸਦੀਆਂ ਪੁਰਾਣਾ ਟ੍ਰੈਂਡ ਹੈ ਜੀ, ਨਾ ਹੀ ਤਾਂ ਕਦੀ ਜਾਂਦਾ ਨਾ ਵਾਸਤਾ। ਤੇ ਇਹ ਤੁਸਕ ਹੈ ਜੀ, ਵਿਨੋਦ ਸਟੀਲ ਦੇ ਜੀ, ਟਰਾਈ ਪਲਾਈ ਦੇ ਜੀ ਤੁਸਕ ਹੈ। ਆ ਦੇਖੋ, ਟਰਾਈ ਪਲਾਈ ਦੇ ਜੀ ਵਿਨੋਦ ਦੇ ਤੁਸਕ ਹੈ ਔਰ ਹੈਵੀ ਹੈ। ਕੋਈ ਇਹਦੇ 'ਚ ਚਾਹੇ ਤੁਸੀਂ ਸਬਜ਼ੀ ਬਣਾਓ, ਦੁੱਧ ਉਬਾਲੋ, ਖੀਰ ਬਣਾਓ, ਉਹ ਤੁਹਾਡੀ ਇੱਛਾ, ਚਾਹੇ ਚਾਹੇ ਨਮਕੀਨ ਚਾਵਲ ਬਣਾ ਲਓ, ਚਾਹੇ ਫਿੱਕੇ, ਜਿਸ ਤਰ੍ਹਾਂ ਮਰਜ਼ੀ ਹੈ।
चावल भी बन सकते हैं। और ये इसका ढक्कन,
ਤੇ ਇਹਦਾ ਢੱਕਣ ਹੈ ਜੀ, ਇਹ ਹੈਗਾ ਜੀ ਬਾਈ ਸੈਂਟੀਮੀਟਰ ਦਾ, ਯਾਨੀ ਕਿ ਇਹਦੇ ਵਿੱਚ ਦੁੱਧ ਆਏਗਾ ਜੀ ਆਪਣਾ।
यहाँ लिखा होता है साढ़े चार, चार पॉइंट सेवन लीटर।
ਇਹਨਾਂ ਨੇ ਚਾਰ, ਹਾਂ ਚਾਰ, ਇਹਦੇ ਚ ਦੁੱਧ ਨੂੰ ਉਹਨਾਂ ਚਾਰ ਲਿਖਿਆ ਵਾ, ਪਰ ਸਾਢੇ ਤਿੰਨ ਆਏਗਾ ਜੀ। ਪਰ ਇਹਦੇ ਚ ਸਾਢੇ ਕੁ ਤਿੰਨ ਕਿਲੋ ਦੁੱਧ, ਕਿਉਂਕਿ ਆਹ ਤਾਂ ਚਾਰ ਵੀ ਜਾਏਗਾ, ਫਿਰ ਉਬਾਲਣ ਵਾਸਤੇ ਵੀ ਸਪੇਸ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਇਹ ਤਾਂ ਹੋ ਗਈ ਜੀ ਉਹ ਆਈਟਮ।
डाली भी जाओ साथ साथ।
ਹਾਂ, ਥੋੜੀ ਜਿਹੀ ਕਾਹਲੀ ਹੈ।
ये हमने ग्रीस भी भेजा था, कनाडा भेजा था, अमेरिका भेजा था,
ਹਾਂ, ਇਹ ਤਾਂ ਬਹੁਤ ਜਗ੍ਹਾ ਭੇਜਿਆ ਇਸ ਵਾਰ ਥੋੜਾ ਜਿਹਾ।
अभी ऑस्ट्रेलिया जा रहा है,
ਹਾਂ ਹਾਂ, ਇਹ ਆਸਟ੍ਰੇਲੀਆ ਜਾ ਰਿਹਾ। ਤਵੇ ਤਾਂ ਇਸ ਸਾਲ ਬਹੁਤ ਜ਼ਿਆਦਾ ਸੇਲ ਕੀਤੇ ਆ। ਤੇ ਇਹ ਜਿਹੜਾ ਆਪਣੇ ਅਮਰੀਕਾ ਆਪਣੀ ਭੈਣ ਨੇ ਮੰਗਵਾਇਆ ਸੀਗਾ।
मोगा भी गया था ये,
ਹਾਂ, ਬਹੁਤ ਜਗ੍ਹਾ ਗਏ ਆ, ਪੰਜਾਬ 'ਚ ਵੀ ਕਈ ਜਗ੍ਹਾ ਡਿਲੀਵਰੀ ਕੀਤੀ ਹੈ। ਤੇ ਹਾਂ,
गुरदासपुर भी करा था एक। खुल ही नहीं रहा ये।
ਤੇਰਾ ਕਢਵਾ ਦੇ। ਓਹੋ, ਤਾਂ ਬਹੁਤ ਪੈਕ ਨਾ ਬਹੁਤ ਅੱਛੀ ਤਰ੍ਹਾਂ ਕਰਿਆ। ਲੋ ਜੀ, ਇਹ ਸੇਮ ਇਹਦੇ ਨਾਲ ਦਾ ਆਪਾਂ ਨੇ ਯੂ ਐਸ ਏ ਭੇਜਿਆ ਦੀਦੀ ਉਹਨਾਂ ਨੂੰ, ਤੇ ਇੱਕ ਉਹਨਾਂ ਨੇ ਮੰਗਵਾਇਆ ਹੁਣ ਹੋਰ ਦੀਦੀ ਨੇ। ਤੇ ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ। ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਦੇ 'ਚ ਸਬਜ਼ੀ ਬਣਾਓ, ਜਿਹੜੀ ਚਾਹੇ ਸੁੱਕੀ ਚੀਜ਼ ਬਣਾਓ, ਚਾਹੇ ਤਰੀ ਵਾਲੀ ਬਣਾਓ, ਉਹ ਤੁਹਾਡੀ ਇੱਛਾ ਜੀ, ਠੀਕ ਹੈ ਨਾ। ਤੇ ਇਹ ਹੈਗਾ ਜੀ ਇਹਦਾ ਢੱਕਣ, ਇਹ ਦੋ ਕੁੰਡਿਆਂ ਵਾਲਾ। ਕੁੰਡੇ ਕੁੰਡੇ ਕਦੀ ਗਰਮ ਨਹੀਂ ਹੋਣਗੇ, ਕੁੰਡੇ ਹਮੇਸ਼ਾ ਠੰਡੇ ਦੇ ਠੰਡੇ ਰਹਿਣਗੇ, ਚਾਹੇ ਦੋ ਘੰਟੇ ਗੈਸ ਤੇ ਪਿਆ ਰਹੇ ਤੁਸਕ, ਚਾਹੇ ਇੱਕ ਘੰਟਾ ਪਿਆ ਰਹੇ, ਠੀਕ ਹੈ ਨਾ। ਜਿਸ ਹਿਸਾਬ ਤੇ ਚੀਜ਼ ਬਣੇਗੀ ਉਸ ਹਿਸਾਬ ਨਾਲ ਅਕੋਰਡਿੰਗ ਹੀ ਗੈਸ ਤੇ ਰਹੇਗਾ, ਠੀਕ ਹੈ ਨਾ ਜੀ।
अब आ गई थर्ड पीस।
ਤੇ ਆਹ ਹੀ, ਹਾਂ, ਪਹਿਲਾਂ ਆਹ ਰੱਖ ਦਈਏ ਨਾ।
अब करो इसको अनबॉक्स।
ਉਹ ਪੈਕਿੰਗ ਵੀ ਬਹੁਤ ਜ਼ਬਰਦਸਤ ਹੋਈ ਵੀ ਹੈ।
लो आप कैमरा पकड़ो, मैं खोलूँ।
ਅੱਛਾ, Sanjna ਨੇ ਫੜਾਇਆ ਮੈਨੂੰ। ਇੱਧਰ ਨੂੰ ਆ ਜਾ, ਇੱਧਰ ਨੂੰ ਸੋਹਣੀ ਮਤਲਬ ਕਿ ਬਣ ਰਹੀ ਹੈ ਨਾ, ਉਹ ਪੈ ਰਹੀ ਹੈ ਨਾ। ਲੋ ਜੀ, ਇਹ ਵੈਸੇ ਆਪਾਂ ਨੇ ਫਸਟ ਵਾਰੀ ਲਿਆ। ਪਹਿਲਾਂ ਆਪਾਂ ਨੇ ਨਾ ਓਨਲੀ ਖਾਲੀ ਵਿਨੋਦ ਦੇ ਤਵੇ ਭੇਜੇ ਆ ਨੋਨ ਸਟਿੱਕੀ, ਪਰ ਦੀਦੀ ਉਹਨਾਂ ਨੇ ਨਾ ਸਾਨੂੰ ਕਿਹਾ ਸੀਗਾ ਸਾਨੂੰ ਐਵੇਂ ਦਾ ਇਹ ਟਰਾਈ ਪਲਾਈ ਦਾ ਤਵਾ ਜੀ, ਇਹ ਤਕਰੀਬਨ ਡੋਸੇ ਵਾਸਤੇ ਔਰ ਦੀਦੀ ਉਹਨਾਂ ਨੇ ਚਿੱਲੇ ਵਾਸਤੇ ਮੰਗਵਾਇਆ, ਪਰ ਬਣਾਓ ਜੋ ਮਰਜੀ। ਇਹ ਨਾ ਜੋ ਇਸ ਦੀ ਇਹ ਹੋਈ ਵੀ ਇਹਨੂੰ ਹਨੀ ਬੀ ਕਹਿੰਦੇ ਆ, ਜੋ ਹੋਈ ਵੀ ਹੈ ਨਾ ਜੀ, ਠੀਕ ਹੈ। ਬਹੁਤ ਅੱਛੀ ਕੁਆਲਿਟੀ ਦਾ ਤਵਾ ਜੀ, ਇੰਡੀਆ ਦਾ ਸਭ ਤੋਂ ਬੈਸਟ, ਸਭ ਤੋਂ ਬੈਸਟ ਤਵਾ ਜੀ ਇੰਡੀਆ ਦਾ ਇਹੀ ਹੈ। ਅੱਗੇ ਨੂੰ ਜੇ ਮੈਂ ਕਦੀ ਭੇਜੂੰਗੀ ਨਾ ਕਿਸੇ ਭੈਣ ਕੋਲ ਤਾਂ ਇਹਦੇ ਨਾਲ ਦਾ ਹੀ ਭੇਜਾਂਗੇ। ਆਹ ਦਵਾਈ ਜੀ ਵਿੱਚੇ ਪਾ ਦੀ, ਠੀਕ ਹੈ, ਉਹ ਕੋਈ ਸਮੈਲ ਵਗੈਰਾ ਤੋਂ ਹੁੰਦੀ ਹੈ।
हाँ,
ਤੇ ਬਹੁਤ ਇੰਡੀਆ ਦਾ ਸਭ ਤੋਂ ਬੈਸਟ ਵਿਨੋਦ ਪਲੈਟੀਨਾ ਦਾ ਤਵਾ ਜੀ, ਸਟੀਲ ਦਾ ਤਵਾ ਜੀ, ਸਟੀਲ ਦਾ, ਠੀਕ ਹੈ ਨਾ ਜੀ। ਬਹੁਤ ਅੱਛਾ। ਸਾਨੂੰ ਥੋੜੀ ਜਿਹੀ ਕਾਹਲੀ ਹੋ ਰਹੀ ਹੈ ਤਾਂ ਕਿ ਸਾਨੂੰ ਨਾ ਪਾਰਸਲ ਵੀਰ ਜੀ ਬਾਹਰ ਖੜੇ ਨੇ, ਉਹਨਾਂ ਨੂੰ ਫੜਾਉਣਾ ਕਿਉਂਕਿ।
और ये भी बहुत अच्छा कंटेनर।
ਤੇ ਇੱਕ ਦੀਦੀ ਨੇ ਇਹ ਮੰਗਾਇਆ, ਇਹ ਹੈਗਾ ਜੀ, ਇਹ ਕਿੰਨੇ ਨੰਬਰ ਦਾ?
सात बीस सेंटीमीटर, साढ़े तीन लीटर।
ਇਹ ਹਾਂ, ਇਹ ਵੀਹ ਸੈਂਟੀਮੀਟਰ ਦਾ, ਠੀਕ ਹੈ ਨਾ ਜੀ। ਇਹ ਵੀ ਬਹੁਤ ਪਿਆਰਾ ਸੋਹਣਾ ਜਿਹਾ ਤਵਾ।
आप लेके आना ये दूध वाली।
ਹਾਂ, ਮੈਂ ਵੀ ਉੱਥੇ ਕਹਿ ਰਹੀ ਸੀ, ਮੈਨੂੰ ਸੋਹਣਾ ਲੱਗਿਆ ਜਿਵੇਂ ਸੇਵੀਆਂ ਸੂਵੀਆਂ ਬਣਾਉਣ ਨੂੰ, ਖੀਰ ਬਣਾਉਣ ਨੂੰ, ਜਿਵੇਂ ਕਈ ਵਾਰੀ ਥੋੜੀ ਖੀਰ ਬਣਾਉਣੀ ਹੋਵੇ ਤਾਂ ਦਹੀਂ ਦੁਹੀਂ ਜਮਾਉਣ ਨੂੰ।
कितना प्यारा है।
ਵਾਕਈ ਬਹੁਤ ਅੱਛਾ ਪਰਪਜ਼ ਹੈ, ਬਹੁਤ ਅੱਛਾ।
ढक्कन भी है इसका।
ਢੱਕਣ ਤਾਂ ਸਾਰਿਆਂ ਦੇ ਮਿਲਣਗੇ। ਮੈਂ ਇੱਕ ਕਿਲੋ ਵਾਲਾ ਵੀ ਦੇਖ ਰਹੀ ਸੀ, ਜੇ ਥੋੜੀ ਜਿਹੀ ਦਹੀਂ ਜਮਾਣੀ ਹੋਵੇ। ਬਹੁਤ ਪਿਆਰੀ ਆਈਟਮ ਹੈ ਜੀ, ਬਹੁਤ ਸੋਹਣੀ। ਇੱਕ ਚੀਜ਼ ਹੋਰ ਰਹਿ ਗਈ ਹੈ, ਇਹ ਪਹਿਲਾਂ ਵੀ।
नमकदानी।
ਹਾਂ, ਇਹ ਆ ਗਈ ਨਮਕਦਾਨੀ, ਬਹੁਤ ਸੋਹਣੀ ਨਮਕਦਾਨੀ ਹੈ, ਬਹੁਤ ਸੋਹਣੀ।
यहाँ से हम देख भी सकते हैं इसके अंदर क्या क्या है।
ਹਾਂ, ਇਹ ਤਕਰੀਬਨ ਨਾ ਬਹੁਤ ਅੱਛੀ ਚੀਜ਼ ਹੈ ਕਿ ਇਹਦੇ ਆ ਤਾਂ ਟਰਾਂਸਪੇਰੈਂਟ ਲੱਗਿਆ, ਜਦੋਂ ਇਹ ਕਵਰ ਅੱਗੇ ਪਿੱਛੇ ਤੇ ਉਤਰ ਜਾਏਗਾ ਨਾ, ਫਿਰ ਪ੍ਰੋਪਰਲੀ ਪੂਰਾ ਬਹੁਤ ਸੋਹਣੀ ਉਹ ਆਏਗੀ। ਹਾਲੇ ਤਾਂ ਜਿਵੇਂ ਆਪਾਂ ਨੂੰ ਲੱਗ ਰਿਹਾ ਕਿ ਸਕ੍ਰੈਚ ਪਏ ਪਿਆ, ਸਿਰਫ ਸਕ੍ਰੈਚ ਨਾ ਉਸ ਤੇ ਪਏ ਪਿਆ ਨਾ। ਹਾਲੇ ਤੂੰ ਨਾ ਖੋਲ ਬੇਟੇ, ਦੀਦੀ ਉਹਨਾਂ ਆਪੇ ਖੋਲ ਲੈਣਗੇ, ਠੀਕ ਹੈ ਨਾ।
ये निकल जाएगा।
ਤੇ ਇਹਦੇ ਉੱਪਰ ਨਾ ਅੱਗੇ ਪਿੱਛੇ ਇਹਨਾਂ ਨੇ ਲੈਮੀਨੇਟ ਕੀਤਾ ਹੋਇਆ, ਫਿਰ ਉਹ ਨਿਕਲ ਜੂਗਾ ਵਿੱਚ ਤੇ ਜਿਹੜਾ ਪ੍ਰੋਪਰਲੀ ਅਸਲੀ ਚੀਜ਼ ਆ ਫਿਰ ਖੁੱਲੇਗੀ। ਆਪਾਂ ਨਹੀਂ ਖੋਲਦੇ, ਦੀਦੀ ਨੂੰ ਆਪੇ ਖੋਲ ਲੈਣਗੇ। ਇਹਦਾ ਚਮਚ ਕਿੱਥੇ ਆ? ਉਹ ਸੀ। ਹਾਂ, ਆ ਛੋਟਾ ਜਿਹਾ ਚਮਚ।
हाय, प्यारा सा।
ਹਾਂ ਹਾਂ, ਵਾਕਈ ਇਹਦੀ ਲੋੜ ਪੈਂਦੀ ਆ, ਕਿਉਂਕਿ ਮੈਨੂੰ ਖੁਦ ਨੂੰ ਪੈਂਦੀ ਹੈ ਤਾਂ। ਔਰ ਕੋਲੀਆਂ ਦਾ ਜਿਹੜਾ ਸਾਈਜ਼ ਹੈ ਨਾ, ਉਹ ਵੀ ਬਹੁਤ ਵਧੀਆ, ਔਰ ਸਾਈਜ਼ ਉਹੀ ਹੈ।
जब हम छोटे थे इसमें हम दूध पीते थे इतनी सी में।
ਹਾਂ, ਆ ਦੇਖੋ ਜੀ, ਸਾਈਜ਼ ਬਹੁਤ ਸੋਹਣਾ, ਬਹੁਤ ਪਿਆਰਾ ਜਿਹਾ ਸਾਈਜ਼ ਹੈ ਕੋਲੀਆਂ ਦਾ। ਤੇ ਆਪਣਾ ਇਹ ਹੈ, ਇੱਕ ਢੱਕਣ ਵਾਲੀ ਹੀ ਠੀਕ ਰਹਿੰਦੀ ਆ। ਪਿੱਛੇ ਜਿਹੜੇ ਆਪਾਂ ਨੇ ਸੇਲ ਕੀਤੀ ਸੀ ਨਾ ਬਹੁਤ ਟਾਈਮ ਪਹਿਲਾਂ, ਉਹਦੇ ਡਬਲ ਢੱਕਣ ਆ, ਡਬਲ ਢੱਕਣ ਵਾਲੀ ਦਾ ਵੀ ਉਹ ਨਾ ਇੰਨੇ ਨੂੰ ਤੜਕਾ ਸੜ ਜੇ, ਇੰਨੇ ਨੂੰ ਡਬਲ ਢੱਕਣ ਬੰਦਾ ਖੋਲਦਾ ਰਹਿ ਜੇ। ਇਹ ਬਹੁਤ ਵਧੀਆ ਚੀਜ਼ ਹੈ। ਲੋ ਜੀ, ਬੜੀ ਕਾਹਲੀ ਕਾਹਲੀ ਦੇ ਵਿੱਚ ਅੱਜ ਆਪਾਂ ਭੇਜ ਰਹੇ ਹਾਂ ਇਹ ਵਾਲਾ ਪਾਰਸਲ ਜੀ। ਬਹੁਤ ਸੋਹਣਾ, ਬਹੁਤ ਪਿਆਰਾ। ਪ੍ਰਮਾਤਮਾ ਪਰਮਾਤਮਾ ਜੀਆਂ ਸੁੱਖ ਬਖਸ਼ੇ, ਵਰਤਣਾ ਮਿਲੇ। ਜਿੱਥੇ ਵੀ ਆਪਾਂ ਹਰ ਇੱਕ ਦੇ ਅਰਦਾਸ ਲਾਉਂਦੇ ਆ ਜੀ ਪਾਰਸਲ ਦੀ, ਜਦੋਂ ਵੀ ਆਪਾਂ ਕਿਸੇ ਭੈਣ ਨੂੰ ਪਾਰਸਲ ਭੇਜਦੇ ਆ, ਠੀਕ ਹੈ ਨਾ ਜੀ। ਲੋ ਜੀ, ਕਾਫੀ ਸਾਰਾ ਸਮਾਨ ਹੈ ਤੇ ਇੱਧਰ ਕਰ ਦਿਓ ਬੇਟੇ। ਦੀ ਵਲੌਗ ਬਣਾ ਲਿਆ। ਦੀਦੀ ਕਹਿੰਦੇ ਸੀ, ਕਹਿੰਦੇ ਵੀਡੀਓ ਬਣਾ ਕੇ ਭੇਜ ਦਿਓ। ਪੰਜ ਚੀਜ਼ਾਂ ਨੇ, ਪੰਜਾਂ ਚੀਜ਼ਾਂ ਦੀ ਦੀਦੀ ਉਹਨਾਂ ਨੇ ਨਾ ਅੱਗੇ ਨੂੰ ਆਪਣਾ।